हमने मुकम्मल सभी की एकता के लिए मीटिंग की जैसा आप सभी जानते हैं और उस मीटिंग में मिनिमम कम से कम एकता के ऊपर चर्चा हुई है और उस चर्चा में हमने कुछ सहमति बताने की अपनी बात रखी है हमारे साथियों ने उसके ऊपर मीटिंग करके हमें बतलाना है तो आगे भी यह जतन हमारी ओर से कोशिश होंगी आज क्योंकि डल्लेवाल जी की हालत बहुत क्रिटिकल है हमने मीटिंग भी जल्द करने की हरदो झंडे जी चले गए हैं वहाँ उनकी हालत ठीक नहीं है तो हमारा प्रयास रहेगा जितनी जल्द से जल्द हो मिनिमम एकता और हम दिल से चाहते मैक्सिमम एकता भी होनी चाहिए ठीक है मैक्सिमम एकता में ਅਭੀ ਕੁਝ ਦਿੱਕਤਾਂ ਹੈ ਤਾਂ ਮਿਨਿਮਮ ਇਕਤਾ ਕੇ ਲਿਏ ਅਮਨੇ ਹੱਥ ਬੜਾ ਦਿਆ ਹੈ ਔਰ ਹਮ ਆਸ਼ਾ ਕਰੇਂਗੇ ਜਲਦੀ ਇਹ ਮਿਨਿਮਮ ਇਕਤਾ ਹੋ ਇਸ ਯਹੀ ਬਾਤ ਸੀ ਜੋ ਮੈਨੇ ਆਪਕੋ ਬਤਾਨੀ ਸੀ ਆਪ ਬੰਗੂ ਸਾਹਿਬ ਜ ਪੰਜਾਬੀ ਪੱਤਰਕਾਰ ਦੋਸਤੋ ਜਿਵੇਂ ਭਦੇਰ ਸਾਹਿਬ ਨੇ ਗੱਲ ਕੀਤੀ ਦੋਨੇ ਫਾਰਮਾਂ ਦੀ ਮੀਟਿੰਗ ਹੋਈ ਸੀ 13 ਨੂੰ 13 ਤੋਂ ਬਾਅਦ 18 ਤਰੀਕ ਦਾ ਜਿੰਨੇ ਫਾਰਮਾਂ ਦੀ ਮੀਟਿੰਗ ਹੋਈ ਸੋ ਮੈਂ ਕਲੀਅਰ ਸ਼ਬਦਾਂ 'ਚ ਕਹਾਂ ਭਈ ਦੋਨੋਂ ਫਾਰਮਾਂ ਦੀ ਮੀਟਿੰਗ ਤੀਜੇ ਫਾਰਮ ਐਸਕੇਐਮ ਨਾਲ ਹੋਈ ਉਹਦੇ ਵਿੱਚ ਘੱਟ ਤੋਂ ਘੱਟ ਪ੍ਰੋਗਰਾਮਾਂ ਦੀ ਏਕਤਾ ਬਾਰੇ ਵਿਚਾਰ-ਵਟਾਂਦਰਾ ਹੋਇਆ। ਔਰ ਉਹਦੇ ਲਈ ਵੀ ਐਸਕੇਐਮ ਦੀ ਲੀਡਰਸ਼ਿਪ ਨੇ ਸਮਾ ਮੰਗਿਆ। ਸੋ ਅੱਜ ਜਿਹੜੀ ਗੱਲ ਇੱਥੇ ਤੱਕ ਹੋਈ ਆ ਸੋ ਤੁਹਾਨੂੰ ਪਤਾ ਜਿਵੇਂ ਦੱਸਿਆ ਹਰਦੋ ਚੰਡੇ ਸਾਹਿਬ ਆਏ ਸੀ ਉਹਨਾਂ ਦੀ ਸਿਹਤ ਤੁਹਾਨੂੰ ਪਤਾ ਚੌਥੇ ਦਿਨ ਹੈਗੇ ਮਰਨ ਵਰਤ ਦੇ ਵਿੱਚ ਉਹ ਚਲੇਗੇ ਸਿਹਤ ਠੀਕ ਨਹੀਂ ਸੀ ਔਰ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਹੈਗੀ ਆ ਕੱਲ ਤੋਂ ਸੋ ਇਸ ਕਰਕੇ ਅਸੀਂ ਦੋਨੇ ਫੋਰਮ ਏਕਤਾਲੇ ਪਾਸੇ ਨੂੰ ਨਾ ਪਹਿਲਾਂ ਕਿਤੇ ਪੈਰ ਪਿੱਛੇ ਖਿੱਚਿਆ ਅਸੀਂ ਤਾਂ ਹਾਮੀ ਆ ਬਹੁਤ ਵੱਡੇ ਏਕਤਾ ਦੇ ਸੋ ਉਸ ਤੋਂ ਗੱਲ ਮੇਰੇ ਦੋਸਤ ਲਖਵਿੰਦਰ ਔਲਖ ਰੱਖ ਲੈਣਗੇ पत्रकार साथियों बात बताई दी एकता सब चाहते हैं सबसे ज़्यादा एकता चाहती है जो हमारे किसान मजदूर आवाम है वो चाहता है हम एकता में रहकर आंदोलन लड़े उनकी भावना को देखते हुए हमारे फॉर्मों ने जो आप आज आपको बता दिया कि मिनिमम एकता के लिए आज जो प्रयास किया था उसके लिए हमारे साथियों ने समय मांगा है तो हम आमीद करते हैं जो जनता की भावना है भी एकता हो जो हमारी सबकी दोनों फॉर्मों की भावना है और जिस हालात में सरदार जगजीत सिंह डल्लेवाल जी हैं उस भावना को देखते हुए एकता जरूर होगी और ये जो मोर्चा आने वाले हमारे जो प्रोग्राम हैं वो दे रखे हैं आगे वाले वो ज्यों के त्यों हैं और हमारे सरदार जगीत सिंह डल्लेवाल जी आज चौप्पन दिन हो गए हैं अमर अमरनाचन पर है जो दूसरे एक बैठे थे कल भी दस और बैठे हैं तो उनमें से भी चार पाँच साथियों के हालात खराब हो रहे हैं डल्लेवाल जी की सेहत खराब है तो हम अब सभी साथी दोनों मोर्चों के साथी अभी इसके बाद हम ਵਹੀ ਡੱਲੇਵਾਲ ਜੀ ਦੇ ਪਾਸੇ ਜਾ ਰਹੇ ਬੰਦੇਸਰ ਸਾਹਿਬ ਉਹਹੀ ਰਾਏ ਸਾਹਿਬ ਕਰ ਕਰੇ ਸਾਹਿਬ ਗੱਲ ਰੱਖਣ ਤੋਂ ਬਾਅਦ ਸਾਥੀਓ ਜਿਵੇਂ ਕਿ ਬੰਦੇਸਰ ਸਾਹਿਬ ਨੇ ਪੰਘੂ ਸਾਹਿਬ ਨੇ ਦੱਸਿਆ ਹੀ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਇਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਅ ਤਿੰਨੇ ਫਾਰਮਾਂ ਦੀ ਇਸ ਮੀਟਿੰਗ ਦੇ ਵਿੱਚ ਅ ਐਸਕੇਐਮ ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ 24 ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚ ਉਹ ਵਿਚਾਰਨਗੇ ਸੋ ਏਕਤਾ ਵਾਸਤੇ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲੇ ਨੇ ਔਰ ਏਕੇਵਲ ਨੂੰ ਬਧੇ ਆ ਕਾਫੀ ਅ ਮਿਨਿਮਮ ਏਕਾਓ ਤੋਂ ਬਾਅਦ ਮੈਕਸਿਮਮ ਏਕਤਾ ਵੱਲ ਵਧਾਂਗੇ ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ ਅਸੀਂ ਅਪੀਲ ਕਰਦੇ ਆ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ ਜਿਵੇਂ ਕਿ ਅੱਜ ਬਾਰ-ਬਾਰ ਮਾਉਂਟਿੰਗ ਹੋ ਰਹੀਆਂ ਉਲਟੀਆਂ ਆ ਰਹੀਆਂ ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ ਸੋ ਅਸੀਂ ਸਾਥੀਆਂ ਆਪਣਿਆਂ ਨੂੰ ਬੇਨਤੀ ਕਰਦੇ ਆ ਕਿ ਇਤੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਇਹ ਕੇਵਲ ਵਧੀਏ ਇੱਕ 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 ਦੇਖੇ ਇੱਕ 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 ਸੁਣ ਲੋ ਇੱਕ ਸੁਣ ਇੱਕ ਇੱਕ ਜਿਹੜਾ ਸਾਡਾ 26 ਦਾਵਾ ਐਕਸ਼ਨ ਅਸੀਂ ਦਿੱਤਾ ਸੀਗਾ ਉਹ ਸੈਕਸ਼ਨ ਨੂੰ ਤਿੱਖਾ ਕਰ ਲਈ ਅਸੀਂ ਜਦੋਂ ਸਾਡਾ 121 ਨੂੰ ਜਥਾ ਜਾਣਾ ਉਧਰ 101 ਦਾ ਉਹ ਤੋਂ ਬਾਅਦ 22 ਨੂੰ ਐਲਾਨ ਕਰਾਂਗੇ ਉਹਦਾ ਕੀ ਰੂਪ ਦੇਣਾ ਜਿਵੇਂ ਸਰਕਾਰ ਚੁੱਪ ਬੈਠੀ ਆ ਕਿਉਂ ਚੁੱਪ ਬੈਠੀ ਆ ਉਹਦੇ ਤੇ ਵਿਚਾਰ ਕਰਕੇ ਤੁਹਾਨੂੰ 1 21 ਤੋਂ ਬਾਅਦ 22 ਨੂੰ ਉਹਦਾ ਪੂਰਾ ਲਾਂਚ ਹੋਊਗਾ ਆਜੋ ਦੇਖੋ ਅਗਲੀ ਮੀਟਿੰਗ ਦੇਖੋ ਕੋਈ ਦੇਖੋ ਨਹੀਂ ਦੇਖੋ ਦੇਖੋ ਅਸੀਂ ਤਾਂ ਮਿਲ ਅਸੀਂ ਦਿਲੋਂ ਸਾਡੇ ਭਰਾ ਵਾ ਅਸੀਂ ਮੀਟਿੰਗਾਂ ਚ ਸਮੇਂ ਕੱਢੀਏ ਸਾਨੂੰ ਲੱਗਦਾ ਨਹੀਂ ਤਾਂ ਉਹਨਾਂ ਨੇ ਕੋ ਵਿਚਾਰਨਾ ਫਿਰ ਉਹਨਾਂ ਦੀ ਗੱਲ ਪਰ ਅੱਜ ਤੁਸੀਂ ਵਾਅਦਾ ਕੀਤਾ ਕਿ ਨਾ ਸਮਝਿਆ ਕਿਉਂ ਨਹੀਂ ਹੋਈ ਮੀਟਿੰਗ ਦੇਖੋ ਦੇਖੋ ਮੈਂ ਜੀ ਪ੍ਰੈਸ਼ਰ ਕਿਉਂ ਨਹੀਂ ਹੋਈ ਜਵਾਬ ਦੇ ਦਿਓ ਬਸ ਦੇਖੋ ਸਵਾਲ ਤਾਂ ਇੰਨਾ ਵਾ ਮਿਨਿਮਮ ਜਿਹੜੀ ਗੱਲ ਅੰਦਰ ਹੋਈ ਤੁਹਾਨੂੰ ਦੱਸ ਤੇ ਆਪਣੀ ਕੋਈ ਮਿਨਿਮਮ ਤੇ ਰਾਹ ਨਿਕਲ ਜਾਂਦਾ ਤਾਂ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ ਨਹੀਂ ਇਹ ਵੀ ਦੱਸੋ ਪੇਚ ਫਸਿਆ ਕਿੱਥੇ ਆਪੇ ਤੁਹਾਡੇ ਮੇਰੇ ਕੋਲ ਇਹ ਬੰਦ ਗਿਆ ਆ ਮੇਰੀ ਬੇਨਤੀ ਸੁਣ ਲੋ ਮੇ ਮੇਰੀ ਬੇ ਮੇਰੀ ਬੇ ਮੇਰੀ ਬੇ ਦੀ ਐਨੀ ਆਪਾ ਕਹੀਏ ਗੱਲ ਹੋਈ ਆ ਮਿਨਿਮਮ ਇਕਤਾ ਤੇ ਗੱਲ ਵਧੀ ਆ ਅੱਗੇ ਤੁਰਿਆ ਉਹਨਾਂ ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਵਾ ਸੀ ਇਹ ਕਹੀਏ ਨਹੀਂ ਹੋਈ ਤਾਂ ਠੀਕ ਨਹੀਂ ਹੈ ਵਿਚਾਰ ਕੇ ਤਾਂ ਸਾਰੇ ਇਕੱਠੇ ਹੋਣ ਹੁਣ ਮਿਨਿਮਮ ਤੇ ਮੈਕਸਿਮਮ ਇਕਤਾ ਦੇ ਵਿੱਚ ਕਨਵਰਟ ਹੋ ਗਈ ਆ ਮਿੱਟੀ ਦੇਖੋ ਭਰਾਓ ਦੇਖੋ ਭਰਾਓ ਮਤਲਬ ਮੇਰੀ ਬੇੰਤੀ ਸੁਣ ਲੋ ਕੋਛ ਵੀ ਅਜਿਹਾ ਅਸੀਂ ਦੋਵੇਂ ਫੋਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਏਕਤਾ ਦੇ ਵਿੱਚ ਕੱਲ ਨੂੰ ਢਿੱਕਾ ਬਣੇ ਨਾ ਅਸੀਂ ਕਹਿਣਾ ਬਾਈ ਸਾਡੇ ਯਤਨ ਨੇ ਜਿਹੜੇ ਮੈਂ ਅੱਜ ਵੀ ਕਹਿਣਾ ਤੁਹਾਨੂੰ ਫਿਰ ਵੀ ਅਸੀਂ ਸਮੁੱਚੀ ਏਕਤਾ ਦੇ ਹਾਮੀ ਆ ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ ਮੈਨੂੰ ਆਸਿਆ ਹੋਊਗੀ ਆਸ ਤਾਂ ਚੰਗੀ ਰੱਖਣੀ ਚਾਹੀਦੀ ਆ ਇਹ ਜੀ ਸਮਾਂ ਦੱਸ ਇੱਕ ਮਿੰਟ ਪੁਨੇਰ ਸਾਹਿਬ ਇੱਕ ਦੀ ਕਲੀਅਰ ਕਰ ਦੋ ਤੁਸੀਂ ਉਸ ਦਿਨ ਕਿਹਾ ਸੀ ਜਦੋਂ ਪਹਿਲੀ ਵਾਰ 10 ਤਰੀਕ ਨੂੰ ਆਏ ਸੀ ਕਿ ਜਲਦੀ ਤੋਂ ਜਲਦੀ ਮੀਟਿੰਗਾਂ ਹੋਣ ਡਲਿਆ ਸੀ ਕਰਾਵਾ ਅੱਜ ਵੀ ਤੁਸੀਂ ਕਿਹਾ ਹੁਣ ਜਿਹੜੀ ਪਹਿਲਾਂ 13 ਤੋਂ ਬਾਅਦ 15 18 ਨੂੰ ਹੋਈ ਹੁਣ ਅਗਲੀ ਮੀਟਿੰਗ ਦੀ ਕੋਈ ਡੇਟ ਨਹੀਂ ਇਹਦਾ ਮਤਲਬ ਕਿ ਤੁਸੀਂ ਕਹਿ ਰਹੇ ਹੋ ਸੇਤ ਜ਼ਿਆਦਾ ਡਾਉਣਾ ਪਰ ਹਾਦੀ ਮੀਟਿੰਗ ਅੱਗੇ ਨਹੀਂ ਹੋਈ ਤੁਸੀਂ ਕਹਿ ਰਹੇ 22 ਨੂੰ ਅਸੀਂ ਆਪਣੀ ਫੈਸਲਾ ਕਰਕੇ ਅਗਲੇ ਨੂੰ ਕਰਕੇ ਦੱਸਾਂਗੇ ਨਾ ਦੋ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੀ ਹੁੰਦੀਆਂ ਸੀ ਆਪਣੇ ਮੋਰਚੇ 'ਚ ਹਨ ਇੱਕ ਸਾਲ ਤੋਂ ਕੋ ਸਾਡੀਆਂ ਹੋਈ ਜਾਂਦੀਆਂ ਜਦੋਂ ਕੋਈ ਸਾਡਾ ਭਰਾ ਕਹਿੰਦਾ ਵੀ ਆ ਅਸੀਂ 5-7 ਬੰਦੇ ਇਸ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੱਗੇ ਸਮਰੱਥ ਸਾਨੂੰ ਸਾਡੇ ਜਨਰਲ ਫੋਰਮ ਨਾਲ ਗੱਲ ਕਰਨੀ ਪੈਣੀ ਆ ਭਾਈ ਉਹ ਸਮਾਂ ਤਾਂ ਦੇਣਾ ਪਊ ਨਾ ਕਿੰਨੇ ਤੋਂ ਮੰਗੇ ਉਹਨਾਂ ਨੇ 24 ਦੀ ਕੀ ਮੰਗੀ ਸਾਡੀ ਮੀਟਿੰਗ 24 ਦੀ ਮੀਟਿੰਗ ਜਨਰਲ ਬੋਡੀ ਦੀ ਉਹਨਾਂ ਨੇ ਮੰਗ ਲਈ ਕਿ ਤੁਹਾਡੇ ਲਈ ਵੀ ਸਥਿਤੀ ਹੈ ਜਿਹੜੀ ਹੁਣ ਢਲੇਵਾਲ ਦੀ ਸਾਡੀ ਸਥਿਤੀ ਹੈ ਮੀਟਿੰਗ ਦੇਖੋ ਮੇਰੀ ਬੇਨਤੀ ਫੇਰ ਮੇਰੀ ਬੇਨਤੀ ਫੇਰ ਇਹਦਾ ਮਤਲਬ ਦੇਖੋ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਏਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ ਭਾਵੇਂ ਤੁਸੀਂ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲ ਤੇ ਡੇਲਰ ਸਾਡੇ ਕੋਲ ਰਿਹਾ ਸਰ ਨਹੀਂ ਮੈਂ ਫੇਰ ਬਗੈਰਾ ਮੈਂ ਨਹੀਂ ਕਹਿੰਦਾ ਅਸੀਂ ਤਾਂ ਕਹਿੰਨੇ ਆ ਨਾ ਵੀ ਚੱਲ ਕੋਈ ਕਹਿੰਦਾ ਕੋਈ ਕੋਈ ਤੇਰ ਕਹੋ ਵੀ ਸਾਨੂੰ ਸਮਾਂ ਚਾਹੀਦਾ ਸਮਾਂ ਤਾਂ ਭਾਈ ਦੇਣਾ ਪਊਗਾ ਨਾ ਅਸੀਂ ਆਪਣੇ ਵਾਲੀ ਅਪੀਲ ਅੰਦਰ ਕਰ ਦਿੱਤੀ ਆ ਹੋ ਸਕਦਾ ਉਹ ਸੋਚ ਕੇ ਕੱਲ੍ਹ ਨੂੰ ਹੋਰ ਫੈਸਲਾ ਕਰ ਲੈਣ ਮੋੜ ਤੋਂ ਬੈਠਕ ਹੋਏਗੀ ਉਹਨਾਂ ਦੇ ਨਾਲ ਜਾਂ ਅੱਜ ਕੰਪਲੀਟ ਹੋ ਗਿਆ ਸਾਰਾ ਬੈਠਕ ਨਹੀਂ ਨਹੀਂ ਦੇਖੋ ਏਕਤਾ ਦੀ ਆਸ ਨਹੀਂ ਛੱਡਣੀ ਚਾਹੀਦੀ ਇਹ ਗਾਂ ਦੱਸਦੇ ਆ ਹੋਊਗੀ ਨਹੀਂ ਹੋਊਗੀ ਨਾ ਹੋਊਗੀ ਸ਼ਬਦ ਨਹੀਂ ਇਹ ਤਾਂ ਗਾਂ ਉਹ ਦੱਸਣਗੇ ਜਿਵੇਂ ਤੁਸੀਂ ਪਹਿਲਾਂ ਉਹਨਾਂ ਦੇ ਸਾਹਮਣੇ ਜਿਵੇਂ ਗੱਲ ਰੱਖੀ ਉਹਨਾਂ ਵਿੱਚ ਮੈਂ ਐਡ ਕਰ ਦਿੰਦਾ ਦੇਖੋ ਜਿਸ ਪੋਜੀਸ਼ਨ ਤੇ ਅਸੀਂ ਖੜੇ ਆਂ ਡੱਲੇਵਾਰ ਸਾਹਿਬ ਦੀ ਸਭ ਤੋਂ ਪਹਿਲਾਂ ਉੱਥੋਂ ਹੀ ਚਾਲੂ ਹੋਈ ਆ ਉਹਨਾਂ ਦੀ ਸਿਹਤ ਨਾਜ਼ੁਕ ਬਾਰੇ ਅਸੀਂ ਆਪਣੇ ਸੱਜਣਾਂ ਨੂੰ ਦੱਸ ਦਿੱਤਾ ਸੀਗਾ ਔਰ ਦੂਜੀ ਗੱਲ ਇਹ ਹੈ ਜਿਨ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਏਕਤਾ ਤੇ ਵੱਡੇ ਹਾਮੀ ਆ ਅਸੀਂ ਕੋਈ ਇਹੋ ਜੀ ਗੱਲ ਕੋਈ ਵੀ ਨਹੀਂ ਕਰਨਾ ਚਾਹੁੰਦਾ ਇਕਤਾ ਦਾ ਕੁੱਕੇ ਰਸਤੇ ਖੁੱਲੇ ਆ ਅਸੀਂ ਫਾਰਮ ਬਾਹਰ ਮਹੀਨੇ ਚ ਚੱਲੇਗੇ ਦੋਨੇ ਫਾਰਮ ਅਸੀਂ ਮੈਦਾਨ ਦੇ ਵਿੱਚ ਹੈਗੇ ਸਾਡੇ ਲਈ ਢੱਲੇਵਾਲ ਸਾਹਿਬ 54ਵੇਂ ਦੇ ਵਿੱਚ ਹੈਗੇ ਸਾਡੇ ਲਈ ਕਹਿਣ ਤੋਂ ਭਾਵ ਇਕਤਾ ਦਾ ਰਾਹ ਤਿੰਨਾ ਫਾਰਮਾਂ ਵੱਲੋਂ ਖੁੱਲਾ ਸਾਡੇ ਵੱਲੋਂ ਵੀ ਖੁੱਲਾ ਹੈਗਾ ਜਿਵੇਂ ਉਹ ਆਪਣੀ ਮੀਟਿੰਗ ਚ ਤੈਅ ਕਰਨਗੇ ਸਾਨੂੰ ਇਨਫਰਮੇਸ਼ਨ ਦੇ ਦੇਣਗੇ ਜਾਂ ਸਾਨੂੰ ਕੋਈ ਸੱਦਾ ਹੋਊਗਾ ਕਾਹਦਾ ਦੇ ਦੇਣਗੇ ਅਗਲੀ ਵੀਡੀਓ 24 ਦੀ ਆ 24 ਦੀ ਬਸ ਸਭੂ ਸਾਹਿਬ ਉਹਨਾਂ ਨੇ 15 ਤੋਂ 13 13 ਤੋਂ 18 ਹੁਣ 24 ਆ ਗਈ ਕੀ ਉਹਦੀ ਡੈਥ ਦੀ ਇੰਤਜ਼ਾਮ ਡੀਕ ਹੋ ਰਹੀ ਆ ਨਹੀਂ ਆਪਾਂ ਇਹ ਨਾ ਸ਼ਬਦ ਵਰਤੀਏ ਦੇਖੋ ਇਹ ਇਹ ਆ ਕੇ ਇੱਥੇ ਕਹਿੰਦੇ ਆ ਮੀਡੀਆ ਦੇ ਸਾਹਮਣੇ ਜਿਵੇਂ ਉਦੋਂ ਤੁਹਾਡੀ ਪੱਤਰਕਾਰ ਦੋਸਤੋ ਇਹ ਤੁਹਾਡਾ ਸਵਾਲ ਠੀਕ ਹੈ ਪਰ ਮੈਂ ਕਹਿੰਦਾ ਚਲੋ ਭਦੇਰ ਸੌ ਕਰ ਲੈਣੇ ਕਰ ਮੈਂ ਮੈਂ ਤੇ ਇੱਕ ਬੇਨਤੀ ਕਰਾਂ ਤੁਹਾਡਾ ਜਿਵੇਂ ਸਵਾਲ ਆ ਇਹ ਸਵਾਲ ਸਾਡੇ ਲਈ ਵੀ ਹੈ ਉੱਡਾ ਹੀ ਤਕੜਾ ਜਿੱਡਾ ਤੁਹਾਡੇ ਲਈ ਆ ਦੇਖੋ ਇਕ ਤਾਂ ਨੂੰ ਕੋਈ ਆਂਚ ਨਾ ਆਵੇ ਠੀਕ ਹੈ ਜੀ ਇਕ ਤਾਂ ਕਿਤੇ ਕੋਈ ਸਾਡਾ ਭਰਾ ਨਾ ਕਹੇ ਵੀ ਆ ਤੁਹਾਡੇ ਪੱਖੋਂ ਕੋ ਤੁਸੀਂ ਆ ਗੱਲ ਕਹੀ ਸੀ ਉੱਚੋ ਇਕ ਤਾਂ ਨੂੰ ਆਂਚ ਆਈ ਅਸੀਂ ਇਹਦਾ ਖਿਆਲ ਰੱਖਾਂ ਕੋਈ ਵੀ ਸ਼ਬਦ ਇਕ ਤਾਂ ਕੋਈ ਸਾਡੇ ਭਰਾ ਨੂੰ ਅਸੀਂ ਅੰਦਰ ਦੀਆਂ ਗੱਲਾਂ ਮੀਡੀਆ ਚ ਨਹੀਂ ਕਰ ਸਕਦੇ ਜਿਹੜੀਆਂ ਗੱਲਾਂ ਸਾਂਝੀਆਂ ਮੇਰੀ ਸੁਣ ਮੇਰੀ ਸੁਣ ਮੇਰੀ ਗੱਲਾਂ ਕਰੋ ਪਰ ਇੱਕ ਚੀਜ਼ ਤਾਂ ਤੁਸੀਂ ਜਦੋਂ ਤੁਸੀਂ 15 ਵਾਲੀ ਮੀਟਿੰਗ 13 ਨੂੰ ਕਰਵਾਈ ਸੀ 24 ਤੋਂ ਪਹਿਲਾਂ ਵਾਲੀ ਮੀਟਿੰਗ 18 ਦੀ ਗੱਲ ਕਰੋ ਹਾਂ ਤੁਸੀਂ ਜੁੜਿਆ ਤਾਂ ਮੀਡੀਆ ਵੀ ਜੁੜਿਆ 54 ਦਿਨ ਹੋ ਗਏ ਉੱਤੇ ਕਵਰੇਜ ਕਰਦੇ ਆ ਉਹ ਜਿਹਦੇ ਨਾਲ ਜਾਨ ਬਚਾਉਣ ਦੀ ਗੱਲ ਆਉਂਦੀ ਹੈ ਨਾ ਜਨਵਰੀ ਨੂੰ ਇੱਕ ਤਾਂ ਪਤਾ ਪਾਸ ਹੁੰਦਾਗਾ ਅੱਜ 9 ਦਿਨ ਹੋ ਗਏ 1 ਸੈਕਿੰਡ ਸਹਾਇ ਨਹੀਂ ਇੱਕ ਪਾਸੇ ਤੁਸੀਂ ਸਾਰੇ ਕਹਿੰਦੇ ਹੋ ਪਰ ਦੂਜੇ ਪਾਸੇ ਕਹਿੰਦੇ ਹੋ ਜਾਨ ਬਚਾਉਣ ਵਾਸਤੇ ਕਦੋਂ ਹੋਊਗਾ ਕੁਝ ਨਹੀਂ ਠੀਕ ਆ ਤੁਹਾਡੀ ਉਹਨਾਂ ਦੇ ਸਾਹਮਣੇ ਆਉਣੀ ਚਾਹੀਦੀਆਂ ਅਸੀਂ ਰੱਖੀ ਹੈ ਇਹ ਗੱਲ ਅੱਜ ਮੀਡੀਆ ਦਾ ਆਪ ਜਵਾਬ ਦਿੰਦਾ ਸੂਰ ਮਿਰਚਾ ਸਾਡੇ ਮੀਡੀਆ ਨੂੰ ਨਾਲੇ ਵਰਲਡ ਲੈਵਲ ਤੇ ਪਤਾ ਲੱਗਦਾ ਆਉਂਦੀ ਪੁੱਛੀ ਇੱਕ ਮਿੰਟ ਜੋ ਪੁੱਛਦੇ ਦੇਖੋ ਜਨਤਾ ਨੂੰ ਸਾਰਾ ਕੁਝ ਕਲੀਅਰ ਹੈ ਤੁਸੀਂ ਸਾਥੀਓ ਤਾਂ ਪੁੱਛ ਰਹੇ ਹੋ ਨਹੀਂ ਮੇਰੀ ਬੇਂਤੀ ਮੇਰੀ ਇੱਕ ਬੇਂਤੀ ਮੇਰੀ ਇੱਕ ਬੇਂਤੀ ਠੀਕ ਹੈ ਮੇਰੀ ਬੇਂਤੀ ਆ ਅਸੀਂ ਤਾਂ ਇਹ ਗੱਲਾਂ ਅਪੀਲ ਤਾਂ ਬਈ ਕਰਨ ਦਾ ਸਾਡਾ ਹੱਕ ਆ ਕਰ ਸਕਦੇ ਆਂ ਫਿਰ ਵੀ ਕੋਈ ਭਰਾ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਵਾ ਸਾਨੂੰ ਬਈ ਇਹ ਸੋਚਣ ਦਿਓ ਅਸੀਂ ਇਕੱਤਾ ਨੂੰ ਆਂ ਚ ਨਾ ਆਵੇ ਦੇ ਲਈ ਇਤਨੀ ਕਹਿੰਦੇ ਵੀ ਤੂੰ ਸੋਚੀ ਨਾ ਠੀਕ ਹੈ ਸਾਬ ਦੀ ਹਾਲਾਤ ਬੇਗੜੇ ਹੋਏ ਨੇ ਕਿ ਇਹਨਾਂ ਨੂੰ ਦੇਖ ਕੇ ਠੀਕ ਹੈ ਤੇਰੀ ਨਹੀਂ ਥੋਡੀ ਗੱਲ ਆਪਣੇ ਥਾਂ ਵਜਾ ਠੀਕ ਆ ਦੇਖੋ ਜਿੱਥੋਂ ਤੱਕ ਸਵਾਲ ਹੈਗਾ ਸਰਕਾਰ ਮੋਦੀ ਸਰਕਾਰ ਮੈਂ ਦੀ ਗੱਲ ਤੁਹਾਨੂੰ ਇਸ਼ਾਰਾ ਕਰਕੇ ਗਿਆ ਕਿ ਦੇਖੋ ਅੰਦੋਲਨ ਤੇਜ਼ ਕੀਤਾ ਆਪਾਂ ਅੰਦੋਲਨ ਆ ਨਾ ਆਪਣਾ ਦਿਲਿਆਂ ਦੋਂ ਦੋ ਦੋ ਫਾਰਮ ਲੜ ਰਹੇ ਇੱਕ ਤਾਂ ਜਥਾ ਵੱਡਾ ਹੋ ਗਿਆ ਮਰਨ ਵਰਤੇ ਸੀ ਅੰਦੋਲਨ ਨੂੰ ਤੇਜ਼ ਕੀਤਾ ਉਧਰ ਅਸੀਂ ਜਥਾ ਪੇਜ ਰਹੇ ਆ ਮੈਂ ਤੁਹਾਨੂੰ ਇਸ਼ਾਰਾ ਕਰ ਗਿਆ ਵੀ ਜਦੀ ਜਦੀ 26 ਦੀ ਕਾਲ ਆ ਇਹ ਭਾਈ ਇਹ ਤੋਂ ਬਾਅਦ ਇਹ ਤੋਂ ਵੀ ਆਪਾਂ ਜੋਰ ਲਾ ਕੇ ਕਰਾਂਗੇ ਪ੍ਰੈਸ਼ਰ ਪਵੇ ਸਰਕਾਰ ਤੇ ਅਸੀਂ ਚਿੰਤਤ ਆ ਉਸ ਦੇ ਲਈ ਨਹੀਂ ਨਹੀਂ ਦੇਖੋ ਇਹਦਾ ਸੋਚ ਕੇ ਮਾਨ ਆਪਣੇ ਕਿਸਾਨ ਨਹੀਂ ਵੀ ਸਰਕਾਰ ਨੂੰ ਕਿਵੇਂ ਮਨਾਓ ਸਵਾਲ ਤਾਂ ਵੱਡਾ ਏ ਕਿਸਾਨੀ ਮੰਗਾ ਤੋਂ ਜ਼ਿਆਦਾ ਤੁਹਾਨੂੰ ਲੱਗਦਾ ਕਿ ਕਿਸਾਨੀ ਜੱਸੀ ਬੰਦੀਆਂ ਜਾਂ ਲੀਡਰਾਂ ਦੀ ਕੋ ਵੱਡੀ ਲੱਗ ਰਹੀ ਹੈ ਦੋਸਤੋ ਕੋਈ ਈਗੋ ਵੱਡੀ ਨਹੀਂ ਹੈਗੀ ਡੱਲੇਵਾਰ ਸਾਹਿਬ ਦੀ ਸੇਕ ਇੱਕ ਮਿੰਟ ਜੀ ਇੱਕ ਮਿੰਟ ਪੱਤਰਕਾਰ ਦੋਸਤੋ ਅਸੀਂ ਬਾਰ ਬਾਰ ਇਹ ਕਹਿੰਨੇ ਆ ਵੀ ਸਾਡੇ ਦੋਰਮਾ ਫੋਰਮਾਂ ਵੱਲੋਂ ਦਰਵਾਜ਼ੇ ਖੁੱਲੇ ਹੈਗੇ ਆ ਇਕਤਾ ਲਈ ਜਿਹੜੀ ਉਹਨਾਂ ਦੀ ਪੋਜੀਸ਼ਨ ਹੈ ਡੱਲੇਵਾਲ ਸਾਹਿਬ ਦੀ ਉਹ ਵੀ ਦੱਸ ਦਿੱਤੀ ਹੈਗੀ ਆ ਔਰ ਅਸੀਂ ਕਹਿੰਨੇ ਆ ਵੀ ਅਸੀਂ ਇੱਕ ਗੱਲ ਦੇਖੋ ਸਾਾਨੂੰ ਕੋਈ ਸਵਾਲ ਦੋਨੇ ਫੋਰਮਾਂ ਲਈ ਸਿੱਧਾ ਸਾਹਿਬ ਦਾ ਸਾਨੂੰ ਕੋਈ ਸਵਾਲ ਨਾ ਹੋਵੇ ਸਾਨੂੰ ਇਹ ਕਹੇ ਤੁਹਾਡੇ ਦਰਵਾਜ਼ੇ ਇਕਤਾ ਕਿਤੇ ਨਾ ਕਿਤੇ ਰੋੜਾ ਪੜਿਆ ਹੈ ਸਾਡੇ ਤੇ ਖੁੱਲੇ ਆ ਦਰਵਾਜ਼ੇ ਉਹਨਾਂ ਨੇ ਕੋਈ ਸ਼ਰਤ ਰੱਖੀ ਹੈ ਇਹੋ ਜੀ ਨਹੀਂ ਸਾਹਿਬ ਆਉਣਗੇ ਉਹਨਾਂ ਨੂੰ ਪੁੱਛ ਲਿਓ ਉਹਨਾਂ ਦੇ ਸਵਾਲ ਸਾਡੇ ਭਰਾਵਾ ਮੇਰੀ ਬੇਨਤੀ ਆ ਦੇਖੋ ਪਰ ਸਖ ਯਤਨ ਆ ਅਸੀਂ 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 ਯਤਨ ਦਿਤਾਉਂਦੇ ਰਹਾਂਗੇ ਭਾਈ ਧੰਨਵਾਦ ਧੰਨਵਾਦ ਬਹੁਤ